ਗੋਰਪ੍ਰੀਤ ਸਿੰਘ ਜੀਪੀ ਹੈ ਨਾ ਹੀ 27 ਤਰੀਕ ਨੂੰ ਐਕਸੀਡੈਂਟ ਹੋਇਆ ਜਨਵਰੀ ਦੀ ਮਲਵਾਕੀ ਸ਼ਹਿਰ ਅਮਰੀਕਾ ਚ ਇਹ 2018 ਚ ਗਏ ਸੀ ਹਾਂਜੀ ਇਹ ਪਹਿਲਾਂ ਇਕੱਲਾ ਸੀਗਾ ਵਾਈਫ ਗਈ ਨੂੰ 2 ਢਾਈ ਸਾਲੋਂ ਚੱਲੇ ਪੱਕਾ ਨਹੀਂ ਹੈ ਪਰ ਪਰਮਨੈਂਟ ਸੀ ਤੇ ਕਦੇ ਚਲਾਉਂਦੇ ਚਲਾਉਂਦੇ ਪਤਾ ਨਹੀਂ ਲੱਗਾ ਉਹਨਾਂ ਨੂੰ ਕੀ ਹੋ ਗਿਆ ਤੇ ਡਰਾਈਵਰ ਨਾਲ ਗੱਡੀ ਵੱਜ ਗਈ ਇੰਨਾ ਹੀ ਮੌਕੇ ਤੇ ਨਹੀਂ ਬਿਲਕੁਲ ਠੀਕ ਹੋ ਗਏ ਸੀ ਹਸਪੀਟਲ ਦੇ ਵਿੱਚ ਅੱਛਾ ਉਸ ਤੋਂ ਬਾਅਦ ਸ਼ਹਿਰ ਨੂੰ ਛੁੱਟੀ ਮਿਲਣੀ ਰਾਤ ਨੂੰ ਮੌਤ ਨੂੰ ਇੱਕ ਬੇਟਾ ਇੱਕ ਬੇਟੀ ਨਹੀਂ ਉੱਥੇ ਹੀ ਆਹ ਪੋਤੋਂ ਉੱਪਰ ਹੀ ਉੱਥੇ ਕਰਨਾ ਸੰਸਕਾਰ ਬੱਚੇ ਕੱਚੇ ਆ ਨਾ ਉਹ ਨੌ ਰਣੀ ਕੱਚੀ ਆ ਹਜੇ ਪਰਪਰ ਮਰਤੇ ਉਹਦੇ ਕਰਕੇ ਉੱਥੇ ਜਾਣਾ ਮੇਰੇ ਪੇਪਰ ਉਹਨਾਂ ਨੇ ਮੈਸੇਜ ਭੇਜਿਆ ਮੈਂ ਤੁਹਾਡੇ ਜਾਣ ਤੇ ਵੀ ਸੰਸਕਾਰ ਹਾਂਜੀ ਮੇਰੇ ਜਾਣ ਤੇ ਉਹਨੂੰ ਰੀਤ ਸਿੰਘ ਜਿਆਪੀ ਮੇਰੇ ਵੱਡੇ ਭਾਈ ਸਾਹਿਬ ਦਾ ਬੇਟਾ ਸੀ ਪੋਤਾ ਸੀ ਤੇ ਉਹਦੇ ਪਿਤਾ ਗੁਰਵਕਤ ਸਿੰਘ ਨੇ ਬੜੇ ਸ਼ੌਂਕ ਨਾਲ ਉਹਨੂੰ ਬਾਹਰ ਭੇਜਿਆ ਸੀ ਉੱਥੇ ਇੱਕ ਅਨਹੋਣੀ ਘਟਨਾ ਘਟੀ ਕੇ ਟੈਕਸੀ ਚਲਾ ਰਿਆ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਤੋਂ ਬਾਅਦ 2 27 ਤਰੀਕ ਨੂੰ ਉਹਦਾ ਐਕਸੀਡੈਂਟ ਹੋ ਰਿਹਾ ਤੇ 2 ਤਰੀਕ ਨੂੰ ਇੱਕ ਆਪਰੇਟ ਹੋਇਆ ਉਹਦਾ ਰੀੜੀ ਦੀ ਹੱਡੀ ਦਾ ਤੇ ਉਹ ਠੀਕ ਹੋ ਗਿਆ ਦੂਜਾ ਉਹਦਾ ਬਾਹਾਂ ਦਾ ਆਪਰੇਟ 5 ਤਰੀਕ ਨੂੰ ਹੋਇਆ ਤੇ 5 ਤਰੀਕ ਨੂੰ ਉਹਦਾ ਮੈਨੂੰ ਫੋਨ ਆਇਆ ਵੀ ਪਾਪਾ ਮੈਂ ਹੁਣ ਠੀਕ ਹਾਂ ਬਾਥਰੂਮ ਮੈਂ ਤੁਰ ਕੇ ਜਾ ਰਿਹਾ ਵੀਡੀਓ ਨਾਲ ਮੇਰੇ ਨਾਲ ਗੱਲ ਕਰਾਈ ਸਭ ਕੋ ਦੇਖਿਆ ਮੈਂ ਜਾਂਦਾ ਬਾਥਰੂਮ ਉਤੋਂ ਬਾਅਦ 5 6 ਤਰੀਕ ਨੂੰ 7 ਤਰੀਕ ਨੂੰ ਬੁਖਾਰ ਹੋਇਆ ਉਹਨੂੰ ਬੁਖਾਰ ਹੋਣ ਤੋਂ ਬਾਅਦ ਹਾਰਟਬੀਟ ਘਟੀ ਜਾਂਦੇ ਹਾਰਡ ਨੇ ਗਰੋਥ ਨਹੀਂ ਕੀਤਾ ਤੇ ਮੈਡੀਕਲ ਦੇ ਵਿੱਚ ਕੁਝ ਨਹੀਂ ਆ ਰਿਹਾ ਤੇ ਡਾਕਟਰਾਂ ਦਾ ਇਹ ਕਹਿਣਾ ਹੈ ਵੀ ਸਾਡੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਵੀ ਹਾਰਡ ਨੂੰ ਹਾਰਟਬੀਟ ਘਟੀ ਹੋਦੀ ਲੇਕਿਨ ਡਾਕਟਰਾਂ ਨੇ ਕੁਝ ਨਹੀਂ ਦੱਸ ਰਹੇ ਵੀ ਕੀ ਹੋਇਆ ਕੀ ਨਹੀਂ ਤੇ ਸਾਡਾ ਬੱਚਾ ਸਾਡੇ ਕੋਲ ਵਿਛੜ ਗਿਆ ਜਿਹਦਾ ਸਾਨੂੰ ਬੜਾ ਦੁੱਖ ਹੈ ਪਿੱਛੇ ਉਹਦਾ ਪਿਤਾ ਜੀ ਹੈ ਉਹਦੀ ਮਾਤਾ ਜੀ ਹੈ ਉਦੀ ਦਾਦੀ ਹੈ ਜਿਹੜੀ ਕਿ ਦਾਦੀ ਬਜ਼ੁਰਗ ਹੋਣ ਦੇ ਨਾਤੇ ਸ਼ੋਕ ਦੇ ਵਿੱਚ ਹੈ ਸਾਰੇ ਸਾਨੂੰ ਬਹੁਤ ਸਾਰ ਕਰਦਾ ਇਹ ਸਾਰਿਆਂ ਨੂੰ ਤੁਹਾਨੂੰ ਬੜਾ ਦੁੱਖ ਹੈ ਉਹਦੇ ਛੋਟੇ ਛੋਟੇ ਬੱਚੇ ਹਨ ਘਰ ਵਾਲੀ ਵੀ ਕੱਚੀ ਹੈ ਇੱਕ ਬੱਚੀ ਉਹਦੀ 6-7 ਸਾਲ ਦੀ ਹੈ ਤੇ ਇੱਕ ਬੱਚੀ 2 ਮਹੀਨੇ ਦੀ ਹੈ ਤੇ ਇਸ ਕਰਕੇ ਉਹਨਾਂ ਨੂੰ ਦੇਖਦੇ ਹੋਏ ਕੱਚਿਆਂ ਨੂੰ ਉਹਦੇ ਪਿਤਾ ਜੀ ਨੂੰ ਅਮਰੀਕਾ ਭੇਜਾਂਗੇ ਤੇ ਉਹ ਉੱਥੇ ਜਾ ਕੇ ਆਪ ਸੰਸਕਾਰ ਕਰੇਗਾ ਅਗਰ ਬਖਸ ਸਿੰਘ ਤੇ ਫਿਰ ਅਗਲੀ ਕਾਰਵਾਈ ਹਸਤੀਆਂ ਦੇ ਇੱਥੇ ਲਿਆਉਣੀਆਂ ਤੇ ਇੱਥੇ ਲਿਆਵਾਂਗੇ ਨੇ ਉੱਥੇ ਕੀ ਕਾਰਵਾਈ ਹੁੰਦੀ ਹੈ ਉੱਥੇ ਦੀ ਉਸ ਹੱਬ ਨਾਲ ਰਿਸ਼ਤੇਦਾਰ ਭੈਣ ਭਰਾ ਸੱਜਣ ਮਿੱਤਰ ਹੈਗੇ ਨੇ ਉੱਥੇ ਉਸ ਬੇਟੇ ਗੁਰਪ੍ਰੀਤ ਸਿੰਘ ਦੀ ਭੈਣ ਵੀ ਉੱਥੇ ਆਪਣੋ ਯਾਵੀ ਹੈਗਾ ਤੇ ਜਿਸ ਤਰ੍ਹਾਂ ਸਾਰੇ ਰਿਸ਼ਤੇਦਾਰ ਭੈਣ ਭਰਾ ਦੱਸਣ ਕਿ ਉਸ ਤਰੀਕੇ ਨਾਲ ਸਲਾਹ ਕਰਕੇ ਹਾਂਜੀ ਸਾਡੀ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਨੂੰ ਮੰਗ ਕਰਦੇ ਹਾਂ ਕਿ ਥੋੜਾ ਬਹੁਤਾ ਸਰਕਾਰਾਂ ਜਾਗਣ ਵਿਦੇਸ਼ ਮੰਤਰੀ ਟੰਪਨਾ ਗੱਲ ਕਰੇ ਕਿ ਜਿਹੜੇ ਪੈਸੇ ਬੱਚੇ ਖਰਚੇ ਕਰਕੇ ਜਾਂਦੇ ਜਾ ਰਹੇ ਹਨ ਉਹਨਾਂ ਨੂੰ ਕਿਉਂ ਵਾਪਸ ਕੱਢ ਰਿਹਾ ਉਥੋਂ ਅਗਲੀ ਪਨੀਰੀ ਨਾ ਲਓ ਤੇ ਲੇਕਿਨ ਇਹਨਾਂ ਨੂੰ ਉਥੇ ਰੱਖੋ ਉਹਨਾਂ ਨੂੰ ਨੌਕਰੀ ਤੇ ਰੋਜ਼ਗਾਰ ਦਿਓ ਕਿਉਂ ਬੇੜਾਗਰ ਕਰ ਰਹੇ ਪੰਜਾਬ ਦਾ ਰਲ ਮਿਲ ਕੇ ਦੋਨੇ ਸਰਕਾਰਾਂ ਪੰਜਾਬ ਗਵਰਨਮੈਂਟ ਤੇ ਸੈਂਟਰਲ ਗਵਰਨਮੈਂਟ ਵੀ ਇਹਦਾ ਹੱਲ ਕਰੋ ਕੋਈ ਬੱਚਿਆਂ ਦਾ ਨੁਕਸਾਨ ਹੋ ਰਿਹਾ ਬੱਚੇ ਮਾਰੇ ਡਿਪਰੈਸ਼ਨ ਦੇ ਮਰੀਜ਼ ਹੋ ਰਹੇ ਨੇ ਜਿਨ੍ਹਾਂ ਨੂੰ ਕਰ ਰਹੇ ਨੇ ਮਾਪਿਓ ਪਿੱਛੇ ਮਰ ਰਹੇ ਨੇ ਉਥੇ ਬੱਚੇ ਮਰ ਰਹੇ ਨੇ ਡਿਪਰੈਸ਼ਨ ਦੇ ਵਿੱਚ ਹੁਣ ਸਾਡੇ ਬੱਚੇ ਦਾ ਕੀ ਕਾਰਨ ਹੋ ਸਕਦਾ ਡਿਪਰੈਸ਼ਨ ਦੇ ਵਿੱਚ ਉਹ ਵੀ ਪਹਿਲਾਂ ਟਰਾਲਾ ਚਾਉਂਦਾ ਚੰਗੇ ਪੈਸੇ ਕਮਾਉਂਦਾ ਸੀ ਬਾਅਦ ਚ ਉਹਨੂੰ ਟੈਕਸੀ ਚਲਾਉਣੀ ਪਈ ਜਿਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਇਹ ਸਾਡੀ ਬੇਨਤੀ ਹੈ